ਤਾਂ ਦੋਸਤੋ, ਸਵੇਰੇ ਸਵੇਰੇ ਤੁਸੀਂ ਸੋਚ ਰਹੇ ਹੋਵੋਗੇ ਕਿ ਇਹ ਗੱਡੀ ਨੂੰ ਚਮਕਾਉਣ ਲੱਗਾ, ਕਿੱਧਰ ਬੂਥ ਚੱਕਿਆ ਹੈ। ਤਾਂ ਬਈ ਮੈਨੂੰ ਮੇਰੇ ਦੋਸਤ ਨੇ ਸੱਦ ਲਿਆ ਹੈ ਵਿਆਹ ਤੇ, ਤੇ ਉਹ ਕਹਿੰਦਾ ਬਈ ਬਰਾਤ ਜਾਣਾ ਆ। ਤਾਂ ਚਲੋ ਵੀ ਆਪਾਂ ਗੱਡੀ ਚਮਕਾ ਕੇ ਪਹੁੰਚਦੇ ਹਾਂ ਵਿਆਹ ਵਾਲੇ ਘਰੇ। ਦੋਸਤੋ, ਆਪਾਂ ਰੈਡੀ ਹੋ ਕੇ ਵਿਆਹ ਵਾਲੇ ਘਰੇ ਪਹੁੰਚ ਚੁੱਕੇ ਹਾਂ, ਪਰ ਇੱਥੇ ਕਿਸੇ ਦੀ ਵੀ ਤਿਆਰੀ ਤੁਰੀ ਹੈ ਨਹੀਂ ਜਾਣ ਦੀ। ਮੈਨੂੰ ਲੱਗਦਾ ਕੱਲ੍ਹ ਨੂੰ ਜਾਊਗੀ ਬਰਾਤ। ਤਾਂ ਮੈਂ ਕਿਹਾ ਚਲੋ ਓਨਾ ਟਾਈਮ ਬੈਕ ਸਾਈਡ ਜਾ ਕੇ ਵੀਡੀਓ ਰਿਕਾਰਡ ਕਰ ਲਈਏ। ਫਾਈਨਲੀ 80-90 ਘੰਟੇ ਤੋਂ ਬਾਅਦ ਇੱਕ ਦੂਜੇ ਨਾਲ ਲੜੋ ਲੜਾਈ ਕਰਕੇ ਅਸੀਂ ਫਾਈਨਲੀ ਨਿਕਲ ਚੁੱਕੇ ਆ ਬਈ ਪੈਲਸ ਦੇ ਲਈ। ਤਾਂ ਦੋਸਤੋ, ਅਸੀਂ ਵੀ ਬਈ ਨਿਕਲ ਚੁੱਕੇ ਹਾਂ। ਤਾਂ ਪਿੱਛੇ ਬੈਠਾ ਨਿੰਮਾ ਪ੍ਰਧਾਨ ਬਾਰ-ਬਾਰ ਇਹੀ ਗੱਲ ਕਹਿ ਰਿਹਾ ਸੀ, ਤੁਹਾਡੇ ਮੁਕਤਸਰ ਵਿੱਚ ਬਹੁਤ ਗਰਮੀ ਹੈ, ਸਾਡੇ ਕੈਨੇਡਾ ਜਮਾ ਨਹੀਂ ਹੈਗੀ। ਤਾਂ ਦੋਸਤੋ, ਅਸੀਂ ਆਪਣੀ ਕਾਰ ਇੱਥੇ ਪਾਰਕ ਕੀਤੀ ਹੈ ਕਿਉਂਕਿ ਬਈ ਇੱਥੇ ਹੀ ਛਾਂ ਸੀਗੀ, ਕਿਤੇ ਵੀ ਤੁਹਾਨੂੰ ਛਾਂ ਨਹੀਂ ਦਿਖਦੀ ਪਈ ਪੈਲਸ ਦੇ ਵਿੱਚ। ਤਾਂ ਪੈਲਸ ਵੀ ਸੋਹਣਾ ਲੱਗ ਰਿਹਾ ਸੀ, ਪਰ ਦੇਖਣ 'ਚ ਲੱਗ ਰਿਹਾ ਸੀ ਵਿਆਹ ਨਹੀਂ ਹੈਗਾ, ਪਰ ਬਈ ਗਰਮੀ ਕਰਕੇ ਸਾਰੇ ਰਿਸ਼ਤੇਦਾਰ ਅੰਦਰ ਸੀਗੇ। ਚਲੋ ਬਈ ਸਾਡੇ ਦੂਲ੍ਹੇ ਰਾਜਾ ਵੀ ਆ ਚੁੱਕੇ ਆ ਗੱਡੀ ਲੈ ਕੇ। ਤੇ ਚਲੋ ਬਈ ਆਪਾਂ ਹੁਣ ਚੱਲਦੇ ਹਾਂ ਪੈਲਸ ਦੇ ਅੰਦਰ, ਠੀਕ ਹੈ। ਢੋਲ ਢੂਲ ਵਜਾਉਂਦੇ ਹਾਂ, ਨੱਚਦੇ ਹਾਂ, ਤਾਂ ਤੁਹਾਨੂੰ ਦਿਖਾਉਣਾ ਬਈ ਮੈਂ ਆਪਣਾ ਡਾਂਸ ਕਿੱਦਾਂ ਨੱਚਦਾ ਆ। ਇੱਕ ਤਾਂ ਸਾਡਾ ਕੈਮਰਾਮੈਨ ਬਈ ਕਿਤੇ ਵੀ ਟਾਈਮ ਨਾਲ ਨਹੀਂ ਪਹੁੰਚਦਾ, ਹੁਣ ਵੀ ਉਹ ਆਇਆ ਨਹੀਂ ਹੈਗਾ, ਉਹਦੀ ਵੇਟ ਕਰਦੇ ਪਏ ਆ। ਤੇ ਬਾਹਰ ਇੰਨੀ ਗਰਮੀ ਆ ਬਈ ਪੁੱਛੋ ਨਾ। ਤੇ ਦੋਸਤੋ, ਅਸੀਂ ਹੁਣ ਅੰਦਰ ਜਾ ਰਹੇ ਹਾਂ ਪੈਲਸ ਦੇ। ਲਓ ਜੀ, ਪਹਿਲਾ ਢੋਲ ਆ ਚੁੱਕਿਆ ਆ, ਠੀਕ ਹੈ। ਇਸ ਤੋਂ ਬਾਅਦ ਹੁਣ ਦੂਜਾ ਢੋਲ ਤੁਹਾਨੂੰ ਦਿਖਾਵਾਂਗੇ। ਦੂਜਾ ਢੋਲ ਤੁਹਾਨੂੰ ਪਤਾ ਹੀ ਹੈ ਕਿਹੜਾ ਹੁੰਦਾ ਆ, ਰੀਬਨ ਕੱਟਣ ਵਾਲਾ। ਲਓ ਬਈ ਨਜ਼ਰ ਨਜ਼ਰ ਉਤਾਰ ਦਿੱਤੀ ਗਈ ਹੈ ਦੂਲ੍ਹੇ ਰਾਜਾ ਦੀ। ਤਾਂ ਹੁਣ ਬਈ ਰੀਬਨ ਕੱਟਣ ਦੀ ਵਾਰੀ ਆ ਚੁੱਕੀ ਆ।
ਓਏ, ਇਹ ਤਾਂ ਵਾਹਵਾ ਮਾਰ ਕਰੀ ਜਾਂਦਾ।
ਤਾਂ ਚਲੋ ਬਈ ਅਸੀਂ ਪੈਲਸ ਦੇ ਅੰਦਰ ਆ ਚੁੱਕੇ ਹਾਂ। ਤਾਂ ਪਕੌੜਾ ਗੈਂਗ ਜਿਹੜਾ ਕਿ ਸ਼ੁਰੂ ਹੋ ਚੁੱਕਾ ਹੈ, ਤਾਂ ਤੁਹਾਨੂੰ ਦਿਖਾਉਂਦੇ ਹਾਂ ਕਿੱਦਾਂ ਇਹਨਾਂ ਨੇ ਭੁੱਖ ਪਾਈ ਸਾਰੇ ਪੈਲਸ ਦੇ ਅੰਦਰ।
ਭਰਾਵਾ, ਹੋਰਾਂ ਨੇ ਵੀ ਖਾਣੇ ਆ। ਭਰਾਵਾ, ਹੋਰਾਂ ਨੇ ਵੀ।
ਭਰਾਵਾ, ਹੋਰਾਂ ਨੇ ਵੀ ਖਾਣੇ ਆ।
ਨਹੀਂ।
ਪਕੌੜੇ 'ਚ ਚਟਨੀ ਪਾਈ ਸੀਗੀ ਤੇ ਪਿੱਛੇ ਹੀ ਗੋਰਾ ਬਾਈ ਜੀ ਖੜ੍ਹੇ ਸੀ, ਕਹਿੰਦੇ ਪਹਿਲਾਂ ਮੈਂ ਨਮਕ ਚੈੱਕ ਕਰੂੰਗਾ ਕਿ ਕਿਤੇ ਵੱਧ ਘੱਟ ਤਾਂ ਨਹੀਂ ਹੈਗਾ।
कौन है ये लोग? कहां से आते हैं ये?
ਫਿਰ ਬਈ ਅਸੀਂ ਸਾਰਿਆਂ ਨੇ ਦੋ ਦੋ ਪੈਗ ਲਾਏ ਤੇ ਬਈ ਹੋ ਗਏ ਸ਼ੁਰੂ ਉਹੀ ਕੰਮ ਜਿਹੜਾ ਕਿ ਅਸੀਂ ਹਰ ਵਿਆਹ ਦੇ ਵਿੱਚ ਜਾ ਕੇ ਕਰਨਾ ਹੁੰਦਾ, ਨੱਚਣ ਦਾ। ਹੋਰ ਸਾਡੇ ਕੋਲੇ ਕੋਈ ਕੰਮ ਨਹੀਂ ਹੁੰਦਾ ਵਿਆਹ ਦੇ ਵਿੱਚ ਜਾ ਕੇ, ਸਿਰਫ ਅਸੀਂ ਵਿਆਹ ਦੇ ਵਿੱਚ ਜਾ ਕੇ ਨੱਚਣਾ ਹੁੰਦਾ, ਕਿਉਂਕਿ ਸਾਨੂੰ ਨੱਚਣ ਲਈ ਆਪਣੇ ਵਿਆਹ ਦੇ ਵਿੱਚ ਬੁਲਾਇਆ ਜਾਂਦਾ।
ਹੁਣ ਤੁਸੀਂ ਸੋਚ ਰਹੇ ਹੋਗੇ ਬਈ ਕਿ ਇਹ ਨੱਚਦੇ ਨੱਚਦੇ ਇੱਥੇ ਕਿਉਂ ਬੈਠ ਗਏ, ਇੱਥੇ ਤਾਂ ਦੂਲ੍ਹਾ ਦੁਲਹਨ ਬੈਠਣਗੇ। ਇਹ ਇਸੇ ਕਰਕੇ ਹੀ ਬੈਠੇ ਆ ਕਿ ਵੀ ਇਹਨਾਂ ਨੇ ਉਹਨਾਂ ਨੂੰ ਬੈਠਣ ਦੇਣਾ, ਕਿਉਂਕਿ ਇਹਨਾਂ ਨੇ ਉਹਨਾਂ ਨੂੰ ਤਾਂ ਨਹੀਂ ਬੈਠਣ ਦੇਣਾ ਕਿਉਂਕਿ ਬਾਈ ਇਹਨਾਂ ਨੇ ਲੈਣੇ ਆ ਉਹਨਾਂ ਤੋਂ ਪੈਸੇ। ਇੱਧਰ ਬਈ ਮੁੰਡੇ ਦੇ ਭਰਾ ਨਾਲ ਜੁਦਾ ਜੁਦਾਈ ਹੋ ਰਿਹਾ ਸੀ ਪੰਕਜ, ਉਹ ਕਹਿੰਦਾ ਸੀ ਕਿ ਦਾਰੂ ਦੀ ਬੋਤਲ ਜੋਗੇ ਪੈਸੇ ਲੈ ਲੈਣ ਦੇ। ਮੁੰਡੇ ਦਾ ਭਰਾ ਕਹਿੰਦਾ ਕਿ ਨਾ ਤੰਗ ਕਰੋ ਯਾਰ। ਤਾਂ ਬਾਈ ਅਸੀਂ ਸ਼ਗਨ ਦੇਣ ਲਈ ਆ ਚੁੱਕੇ ਸੀ, ਤੇ ਪਰ ਇੱਥੇ ਬਹੁਤ ਹੀ ਇੱਕ ਫਨੀ ਕਿੱਸਾ ਹੋਇਆ ਮੇਰੇ ਨਾਲ। ਗੋਰਾ ਬਾਈ ਜੀ ਨੇ ਮੈਨੂੰ ਕਾਰਡ ਦਿੱਤਾ, ਕਾਰਡ ਦੇ ਵਿੱਚ ਪੈਸੇ ਹੈ ਨਾ। ਮੈਂ ਦੇਖਿਆ ਕਾਰਡ ਦੇ ਵਿੱਚ ਪੈਸੇ ਹੈ ਨਾ, ਤੁਸੀਂ ਧਿਆਨ ਨਾਲ ਦੇਖੋ ਜੋ ਉਹਦੇ ਵਿੱਚ ਪੈਸੇ ਨਹੀਂ ਹੈ। ਐਸਾ ਕੌਣ ਕਰਤਾ ਹੈ ਬੇ?
ਉਹ ਕਾਰਡ ਮੈਨੂੰ ਦੇ ਦੇ, ਮੇਰਾ ਕਾਰਡ ਆ ਯਾਰ।
ਤਾਂ ਫਿਰ ਬਈ ਫਾਈਨਲੀ ਜੋੜੀ ਨੂੰ ਨਚਾਇਆ ਗਿਆ, ਉਹਨਾਂ ਤੋਂ ਡਾਂਸ ਕਰਾਇਆ ਗਿਆ, ਪੋਜ਼ ਵੋਜ਼ ਬਣੇ ਉਹਨਾਂ ਦੇ। ਇੱਥੇ ਸਾਨੂੰ ਕੈਮਰੇਮੈਨ ਕਹਿ ਰਿਹਾ ਸੀ ਕਿ ਬਾਈ ਤੁਸੀਂ ਬਾਅਦ ਵਿੱਚ ਨੱਚ ਲਿਓ, ਸਾਨੂੰ ਵੀਡੀਓ ਬਣਾ ਲੈਣ ਦਿਓ, ਪਰ ਅਸੀਂ ਆਦਤ ਤੋਂ ਮਜਬੂਰ ਹਾਂ, ਸਾਨੂੰ ਜਿੰਨੇ ਚਿਰ ਪੰਜ ਸੱਤ ਵਾਰੀ ਨਹੀਂ ਕਿਹਾ ਜਾਂਦਾ ਅਸੀਂ ਨਹੀਂ ਹਟ ਸਕਦੇ। ਇਸ ਕਰਕੇ ਬਈ ਅਸੀਂ ਲੱਗੇ ਰਹੇ, ਲੱਗੇ ਰਹੇ, ਜਦੋਂ ਕਿਤੇ ਉਹਨੇ 10 ਕੁ ਵਾਰੀ ਕਿਹਾ ਫਿਰ ਅਸੀਂ ਹਟ ਗਏ। ਅਸੀਂ ਕਿਹਾ ਚਲੋ ਠੀਕ ਹੈ, ਬਣਾਓ ਤੁਸੀਂ ਆਪਣੇ ਪੋਜ਼ ਵਗੈਰਾ। ਓਕੇ ਬਾਈ, ਸਾਰੇ ਰੀਤੀ ਰਿਵਾਜਾਂ ਨਾਲ ਅਸੀਂ ਜੋੜੀ ਨੂੰ ਘਰੇ ਲੈ ਆਏ ਹਾਂ, ਦੁਲਹਨ ਨੂੰ ਵਿਆਹ ਕੇ ਲੈ ਆਂਦਾ ਆ। ਤੇ ਅੱਜ ਤੋਂ ਬਾਅਦ ਬਈ ਸਾਡਾ ਦੋਸਤ ਟਾਈਮ ਨਾਲ ਘਰੇ ਆਇਆ ਕਰੂਗਾ, ਕਿਉਂਕਿ ਬਈ ਇਹ ਟਾਈਮ ਨਾਲ ਘਰੇ ਨਹੀਂ ਆਉਂਦਾ ਸੀ, ਇਸ ਕਰਕੇ ਇਹਦਾ ਵਿਆਹ ਕੀਤਾ ਆ ਕਿ ਟਾਈਮ ਨਾਲ ਘਰੇ ਆ ਜੀ। ਓਏ ਹੋਏ, ਸਮਾਈਲ ਦੇਖੋ ਬਾਈ, ਸਮਾਈਲ ਦੇਖੋ।
ਹਾਏ ਤਾਂ ਦੋ ਦਰਵਾਜ਼ੇ ਆ।
ਤਾਂ ਦੋਸਤੋ, ਵੀਡੀਓ ਚੰਗੀ ਲੱਗੀ ਤਾਂ ਲਾਈਕ ਕਰ ਦੇਣਾ, ਚੈਨਲ ਨੂੰ ਕਰ ਦੇਣਾ ਸਬਸਕ੍ਰਾਈਬ। ਤੇ ਬਾਈ ਇਸ ਤੋਂ ਬਾਅਦ ਬਈ ਸਾਨੂੰ ਹਟਾਉਣ ਲਈ ਇਹਨਾਂ ਕੋਲੇ ਇੱਕ ਹੀ ਹਥਿਆਰ ਸੀਗਾ, ਉਹ ਸੀਗਾ ਬਈ ਨਵੀਂ ਵਿਆਹੀ ਦੁਲਹਨ। ਇਹਨਾਂ ਨੇ ਕੀ ਕੀਤਾ, ਦੁਲਹਨ ਲਿਆਂਦੀ ਤਾਂ ਫਿਰ ਸਾਨੂੰ ਹਟਾਇਆ ਡੀਜੇ ਤੋਂ ਨੱਚਣੋਂ।